ਤਿਹਾਰਾਂ ਦੇ ਮੌਸਮ ਨੂੰ ਦੇਖਦੇ ਹੋਏ ਸਿਹਤ ਵਿਭਾਗ ਵੱਲੋਂ ਲੋਕਾਂ ਦੀ ਸਿਹਤ ਦੀ ਸੰਭਾਲ ਲਈ ਸਖਤੀ ਕੀਤੀ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਸਿਰਫ ਸਾਫ਼ ਸੁਥਰੀ ਅਤੇ ਵਧੀਆ ਗੁਣਵੰਤਾ ਵਾਲੀ ਖਾਣ-ਪੀਣ ਦੀਆਂ ਚੀਜ਼ਾਂ ਇਹ ਮਿਲ ਸਕਣ ਮਿਲਾਪਟੀ ਖਾਣ-ਪੀਣ ਦੀਆਂ ਚੀਜ਼ਾਂ ਵੇਚ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ ਇਸ ਲਈ ਅੱਜ ਸਿਹਤ ਵਿਭਾਗ ਵੱਲੋਂ ਸ਼ਹਿਰ ਦੀ ਇੱਕ ਨਾਮੀ ਬੈਕਰੀ ਤੇ ਛਾਪੇਮਾਰੀ ਕੀਤੀ ਗਈ ਜੋ ਇਹ ਇਹ ਪਾਸਟਰੀ ਗੋਆ ਕੰਡਿਸ਼ਨ ਕੈਨ ਯੂ ਹਾਉਸ ਆਰ ਰਿਸੀਪੀਸ ਛੜਾ ਦੇਣਾ ਚਾਹੀਦਾ ਹੈ ਉਹ ਡਿਪੈਂਡੈਂਟ ਹੁੰਦਾ ਹੈ ਕਤਸ ਕਿਹੜੀ ਬੇਕਲੀ ਐ ਫਲੋਰਿੰਟ ਫੇ ਬੇਕੀ ਸਾਡੀ ਤੇ ਅੱਜ ਫੂਡ ਸੇਫਟੀ ਵੱਲੋਂ ਇੱਥੇ ਕੋਈ ਰੇਡ ਜੀ ਕੀਤੀ ਗਈ ਸੀ ਤੇ ਕੁਝ ਸਮਝਾਇਆ ਗਿਆ ਕੀ ਕੁਝ ਖਾਮੀਆਂ ਸੀਗਾ ਕੀ ਤੁਹਾਨੂੰ ਕਿਹਾ ਇਨਸਪੈਕਟਰ ਸਰ ਨੇ ਸਰ ਨੇ ਥੋੜਾ ਜਿਹਾ ਦੱਸਿਆ ਕੀ ਸਾਨੂੰ ਜਿਹੜੇ ਜਿਸ ਤਰ੍ਹਾਂ ਅਸੀਂ ਗਲਵਸ ਕੁਝ ਲੜਕੇ ਨੇ ਨਹੀਂ ਢਾਲੇ ਅਸੀਂ ਉਹਨਾਂ ਚੀਜ਼ਾਂ ਅਗਰ ਨੈਕਸਟ ਟਾਈਮ ਧਿਆਨ ਰੱਖਾਂਗੇ ਕੀ ਮਿਲ ਗਈ ਪ੍ਰੋਪਰ ਸੀ ਹਾਈਜਨਿਕ ਤਰੀਕੇ ਨਾਲ ਸਾਰਾ ਕੰਮ ਕਰੀਏ ਇੱਥੇ ਸਰ ਸਰ ਤੁਸੀਂ ਜਦੋਂ ਕਿਚਨ ਤੇ ਐਚਐਸ ਵੀ ਜਿਹੜਾ ਮਾਸਕ ਜਿਹੜਾ ਹੈਅਰ ਮਾਸਕ ਹੈਗਾ ਵਾ ਉਹ ਨੂੰ ਪਾਇਆ ਸੀਗਾ ਸਾਨੂੰ ਦੇ ਕੇ ਪਹਿਲਾਂ ਵੀ ਨਹੀਂ ਪਾਇਆ ਸੀ ਸਰ ਬਟ ਮੈਂ ਜਦੋਂ ਐਂਟਰ ਕੀਤਾ ਅਸੀਂ ਕਿਚਨ 'ਚ ਐਂਟਰ ਕਰਦੇ ਅਸੀਂ ਮਾਸਕ ਹੈਅਰ ਮਾਸਕ ਪਾ ਕੇ ਫੇਰੀ ਐਂਟਰ ਕਰਨੇ ਆ ਇਸ ਕਰਕੇ ਉਹ ਮਾਸਕ ਆਇਆ ਜੀ ਜਿਹੜੀ ਖਾਮੀਆਂ ਸਰ ਨਜ਼ਰ ਆਈਆਂ ਉਹ ਖਾਮੀਆਂ ਕੋਤੋਂ ਦੂਰ ਹੋਣਗੀਆਂ ਇਹ ਵੀ ਸਰ ਦੱਸਿਆ ਨਾ ਵਸੀਦ ਮਲਗੀ ਅੱਜ ਤੋਂ ਸਟਾਰਟ ਕਰ ਦਾਂਗੇ ਮਲਗੀ ਸਾਰਿਆਂ ਨੇ ਪ੍ਰੋਪਰ ਯੂਨੀਫਾਰਮ ਪਲਸ ਜਿਹੜੇ ਗਲਵਜ਼ ਹੈ ਜਾਂ ਜੋ ਵੀ ਪ੍ਰੋਬਲਮ ਆਈ ਹੋ ਸਾਰੀ ਸੌਲਵ ਕਰ ਲੈ ਇਹ ਗਾਈਡਲਾਈਨ ਤੁਹਾਨੂੰ ਪਹਿਲਾਂ ਨਹੀਂ ਕਦੀ ਮਿਲੀ ਸੀ ਨਹੀਂ ਮਿਲਿਆ ਸੀ ਸਰ ਪ੍ਰੋਪਰ ਫਾਲੋ ਕਰਦੇ ਪਏ ਅਸੀਂ ਕੁਝ ਚੀਜ਼ਾਂ ਰਹਿ ਜਾਂਦੀਆਂ ਜਿਹੜੇ ਜਿੱਦਾਂ ਕੋਈ ਪ੍ਰੋਬਲਮ ਆਈ ਉਹ ਵੀ ਅਸੀਂ ਮਲਕ ਸੋਲਵ ਕਰ ਦਾਂਗੇ ਸਰ ਜਿਹੜਾ ਕੇਕ ਜਿਹੜੇ ਤੁਹਾਨੂੰ ਤੇ ਡੇਟਸ ਵੀ ਲਿਖੀ ਜਾਂਦੀ ਹੈ ਕੁਝ ਨਾਲ ਦੇ ਅੰਦਰ ਕੋਈ ਲਿਖਿਆ ਨੇ ਕੋਈ ਡੇਟ ਕੋਲ ਕੇਕ ਬਣਿਆ ਉਹ ਕੋਈ ਇਸ ਤਰ੍ਹਾਂ ਕੁਝ ਨਹੀਂ ਸਰ ਉਹ ਜਿਹੇ ਬੰਦੇ ਪਏ ਨੇ ਉਹਨਾਂ ਦੀ ਡੇਟ ਲਿਖਣੀ ਨਾ ਜਿਹੇ ਹੁਣੇ ਬਣੇ ਆ ਤੇ ਉਹਨਾਂ ਦੇ ਕਿੰਨਾ ਸਮੇਂ ਹੋ ਗਿਆ ਕੇਕ ਉਹ ਤੇ ਹੈ ਉਹਨੇ ਜਿਸ ਦਾ ਬੰਦੇ ਨੇ ਅੰਦਰ ਕੋਸ਼ਿਸ਼ ਰੱਖ ਦਿੰਦੇ ਆ ਕਿ ਥੋੜਾ ਉਹਨਾਂ ਨੇ ਬਾਈਂਡਿੰਗ ਕੰਮੇਦੋਰ ਕਿਤੇ ਜਾਂਦੀ ਹੈ ਹਾਂਜੀ ਸਰ ਬਿਲਕੁਲ ਹੋਣੀ ਹੈ ਜੀ ਹਾਂਜੀ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਸਹਾਇਕ ਕਮਿਸ਼ਨਰ ਫੂਡ ਸੇਫਟੀ ਤਨਾਤਾ ਖੂਬ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਨਵਰਾਤਰੀਆਂ ਦਾ ਸੀਜ਼ਨ ਚੱਲ ਰਿਹਾ ਹੈ ਔਰ ਨਵਰਾਤਰੀਆ ਤੋਂ ਸਾਡੇ ਜਿਹੜੇ ਹੈ ਤਿਉਹਾਰ ਜਿਹੜੇ ਹੈ ਉਹਦੀ ਸ਼ੁਰੂਆਤ ਹੋ ਜਾਂਦੀ ਹੈ ਔਰ ਇਹ ਤਿਉਹਾਰ ਜਿਹੜਾ ਹੈ ਸਭ ਲਈ ਖੁਸ਼ੀਆਂ ਭਰਿਆ ਤਿਉਹਾਰ ਹੈ ਨਵਰਾਤਰੀਆਂ ਦੀਆਂ ਖੁਸ਼ੀਆਂ ਸਾਰੇ ਮਨਾ ਰਹੇ ਆ ਲੋਕ ਘਰਾਂ 'ਚ ਜਾਗਰਣ ਕਰਾ ਰਹੇ ਆ ਮਾਤਰਾਂ ਦੀ ਚੌਂਕੀ ਚੱਲ ਰਹੀ ਹੈ ਔਰ ਸਾਡਾ ਜਿਹੜਾ ਫਿਰ ਇੱਕ ਮਕਸਦ ਬਣ ਜਾਂਦਾ ਹੈ ਕਿ ਅਸੀਂ ਜਿਹੜਾ ਸਾਨੂੰ ਜੋ ਡਿਊਟੀ ਲੱਗੀ ਹੈ ਗਵਰਨਮੈਂਟ ਵੱਲੋਂ ਸਰਕਾਰ ਵੱਲੋਂ ਕਿ ਅਸੀਂ ਜਿਹੜਾ ਹੈ ਲੋਕਾਂ ਤੱਕ ਸੇਫ ਐਂਡ ਹੌਲਸਮ ਫੂਡ ਪਹੁੰਚਾਈਏ ਜਿਸ ਦੇ ਤਹਿਤ ਸਾਡੀਆਂ ਟੀਮਾਂ ਵੱਲੋਂ ਨਿਰੰਤਰ ਚੈਕਿੰਗ ਜਾਰੀ ਹੈ ਔਰ ਸਾਨੂੰ ਜਿਹੜੇ ਹੈ ਹੈੱਡ ਕੁਆਰਟਰ ਤੋਂ ਵੀ ਨਿਰਦੇਸ਼ ਹੈ ਕਿ ਤੁਸੀਂ ਫੀਲਡ 'ਚ ਰਹੋ ਵੱਧ ਤੋਂ ਵੱਧ ਲੋਕਾਂ ਨੂੰ ਦੀ ਚੈਕਿੰਗ ਕਰੋ ਜਿਹੜੇ ਗਲਤ ਨੇ ਉਹਨਾਂ ਦੀ ਸੈਂਪਲਿੰਗ ਐਨਫੋਰਸਮੈਂਟ ਐਕਟੀਵਿਟੀਜ਼ ਕਰੋ ਔਰ ਜਿੱਥੇ ਕੋਈ ਸੁਧਾਰ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਾ ਕੇ ਐਜੂਕੇਟ ਕਰੋ ਸੋ ਇਸ ਲੜੀ ਦੇ ਤਹਿਤ ਹੀ ਅੱਜ ਅਸੀਂ ਜਿਹੜਾ ਹੈ ਬੇਕਰੀਸ ਦੀ ਜਿਹੜੀ ਚੈੱਕ ਇਨ ਕਰ ਰਹੀ ਸੀ ਔਰ ਅਸੀਂ ਅ ਮਜੀਠਾ ਰੋਡ ਤੋਂ ਸਰਕੂਲਰ ਰੋਡ ਵੱਗ ਜਾਂਦੇ ਹੋਏ ਫਲੋਰਨ ਫੇਰੀ ਬੇਕਰੀ ਆ ਇੱਥੇ ਅਸੀਂ ਚੈੱਕ ਇਨ ਕੀਤੀ ਸੋ ਇਹਨਾਂ ਦੀ ਹਾਈਜਨ ਠੀਕ ਸੀ ਕੁਝ ਦੋ ਚਾਰ ਗੱਲਾਂ ਇਹਨਾਂ ਨੂੰ ਦੱਸਣ ਵਾਲੀਆਂ ਸੀ ਉਹ ਇਹਨਾਂ ਨੂੰ ਦੱਸ ਦਿੱਤੀਆਂ ਔਰ ਇੱਥੋਂ ਜਿਹੜਾ ਹੈ ਕੇਕ ਦਾ ਸੈਂਪਲ ਜਿਹੜਾ ਹੈ ਉਹ ਕਲੈਕਟ ਕਰਾਂਗੇ ਸਰ ਗਲਵਸ ਕਿਸੇ ਨੇ ਨਹੀਂ ਸਰ ਮੰਨੀ ਪਰ ਮੰਨੀ ਬੇਕਰੀ ਹੈਗੀ ਆ ਕਾਫੀ ਸਾਰੇ ਲੋਕ ਇੱਥੋਂ ਕੇਕ ਖਾਂਦੇ ਪਰ ਅਸੀਂ ਵੇਖਿਆ ਕਿ ਕਿਸੇ ਨੇ ਹੱਥਾਂ ਤੇ ਗਲਵਸ ਨਹੀਂ ਪਾਏ ਜੀ ਮੈਂ ਉਹੀ ਉਹੀ ਤੁਹਾਨੂੰ ਕਹਿ ਰਿਹਾ ਕਿ ਇਹ ਕਿੰਨਾਂ ਦੇ ਜਿਹੜੀ ਬੇਕਰੀਜ਼ ਹੈ ਇਹਨਾਂ ਨੇ ਕੈਪਸ ਜੂੜ ਪਾਈਆਂ ਪਰ ਗਲਵਜ਼ ਕਿਸੇ ਨੇ ਨਹੀਂ ਪਾਏ ਸੋ ਅਸੀਂ ਇਹਨਾਂ ਨੂੰ ਕਹਿਆ ਕਿ ਤੁਸੀਂ ਆਪਣੇ ਗਲਵਜ਼ ਜਿਹੜੇ ਆ ਸਾਰੇ ਲੜਕਿਆਂ ਨੂੰ ਪਵਾਓ ਔਰ ਕੋਈ ਜਿਹੜੀਆਂ ਚੀਜ਼ਾਂ ਹੈ ਜਿਵੇਂ ਕਿ ਕੁਝ ਚੀਜ਼ਾਂ ਇਹਨਾਂ ਦੇ ਸਿੱਕੇ ਕਿ ਇਹਨਾਂ ਦੇ ਕਵਰਡ ਕਰਕੇ ਰੱਖੋ ਢੱਕ ਕੇ ਰੱਖੋ ਔਰ ਅ ਮਤਲਬ ਅਗਰ ਆਪਾਂ ਕਹੀਏ ਕਿ ਅ ਆਉਣ ਦਾ ਹਾਲ ਜਿਸ ਦਾ ਬੇਕਰੀ ਦੇ ਵਿੱਚ ਗੰਧ ਹੁੰਦਾ ਹੈ ਬਹੁਤ ਉਹ ਤਾਂ ਨਹੀਂ ਸੀ ਪਰ ਠੀਕ ਹੈ ਇਹਨਾਂ ਦੀ ਪਰਸਨਲ ਹਾਈਜੀਨ ਵੱਲੋਂ ਥੋੜੇ ਇਸ਼ੂ ਸੀ ਉਹ ਅਸੀਂ ਇਹਨਾਂ ਨੂੰ ਕਹਿ ਦਿੱਤਾ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕਰਾਂਗੇ ਐਂਡ ਵਿਲ ਫਾਲੋ ਇਟ ਸਰ ਫੂਡ ਸੇਫਟੀ ਲਿਸੈਂਸ ਐਨਿਕੂਲ ਸਰ ਜੀ ਹੈਗਾ ਜੀ ਔਰ ਮੇਰੀ ਤੁਹਾਡੇ ਸਾਰੇ ਚੈਨਲਸ ਦੇ ਮਾਧਿਅਮ ਦੇ ਨਾਲ ਇਹ ਰਿਕੁਐਸਟ ਹੈ ਜੇ ਨਮੀ ਸਾਡੇ ਬੇਕਰੀ ਵਾਲੇ ਜਾਂ ਮਠਿਆਈਜ਼ ਵਾਲੇ ਨੇ ਜਾਂ ਕੋਈ ਵੀ ਚੀਜ਼ ਨੇ ਜਿਹੜੀਆਂ ਸਾਡੇ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਜ਼ਿਆਦਾ ਵਰਤੋਂ ਦੇ ਵਿੱਚ ਆਉਣੀਆਂ ਉਹ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਓ ਤੇ ਬਣਾਉਣ ਵਾਲਿਆਂ ਦੀ ਵੀ ਪਰਸਨਲ ਹਾਈਜਨ ਨੂੰ ਇਨਸ਼ੋਰ ਕਰੋ ਇਹ ਸਾਰੀ ਮੋਰਲ ਡਿਊਟੀ ਜੋ ਹੈ ਇਹਨਾਂ ਦੇ ਓਨਰਸ ਨੇ ਜਿਹੜੀ ਦੇ ਇੰਸਟੀਚੂਸ਼ਨਸ ਤੇ ਉਹਨਾਂ ਦੀ ਬਣਦੀ ਹੈ ਔਰ ਜਿਹੜੇ ਵੀ ਲੋਕ ਗਲਤ ਤਰੀਕੇ ਨਾਲ ਗਲਤ ਪ੍ਰੈਕਟਿਸਿਸ ਦੇ ਨਾਲ ਚੀਜ਼ਾਂ ਬਣਾ ਰਹੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ ਉਹ ਜਿਹੜਿਆ ਸਾਡੇ ਵਿਭਾਗ ਦੇ ਜਿਹੜੇ ਫੂਡ ਇਨਸਪੈਕਟਰ ਫੂਡ ਸੇਫਟੀ ਆਫਿਸਰਸ ਨੇ ਇਹਨਾਂ ਨੂੰ ਅਪਰੋਚ ਕਰੋ ਉਹਨਾਂ ਨੂੰ ਸੀਕ੍ਰਟ ਇਨਫੋਰਮੇਸ਼ਨਸ ਦੇਣ ਅਸੀਂ ਉਹਦੇ ਤੇ ਜਿਹੜਾ ਹੈ ਜੋ ਵੀ ਬਣ ਦੇ ਸਖਤ ਕਾਰਵਾਈ ਅਮਲ ਚ ਲਿਆ